ਤੋਰ ਲਾ, ਤੋਰ ਲਾ ਹੋਰ। ਨੇੜੇ ਹੋ ਕੇ ਬਣਾ ਚੰਗੀ ਤਰ੍ਹਾਂ।
ਪੂਰੀ ਵਧੀਆ ਬਣਦੀ ਪਈ ਆ।
ਫੇਰ ਬਾਅਦ ਚ ਜਦੋਂ
ਠੀਕ ਕਰੀਏ ਤੇਰੀ।
ਉਹ ਪਹਿਲਾਂ ਨੂੰ ਨਹੀਂ ਸਕਦਾ। ਹਾਂ, ਆਕੜ ਨਹੀਂ ਗਈ ਹੈ ਨਾ। ਆਪ ਮਰ ਗਿਆ ਤਾਂ ਬੱਚੀ।
ਉਹ ਚਾਹ ਬਣਾ ਘੁੱਟ ਘੁੱਟ, ਮਨਦੀਪ।
ਬਸ ਤੇਰਾ ਬੇੜਾ ਤਰ ਜੇ, ਤੇਰੇ ਮਾਰੇ ਪਤਾ ਨਹੀਂ ਕਿੱਧਰੋਂ ਕਿੱਧਰੋਂ ਅਸੀਂ ਧੱਕੇ ਖਾਂਦੇ ਆਏ ਆ।
ਹਾਂ।
ਉਧਰੋਂ ਲੋਕੇਸ਼ਨ ਚੱਕ ਲਈ, ਮੈਂ ਕਹਿੰਦਾ ਪੁੱਛਣਾ ਉਧਰੋਂ।
ਹੁਣ ਤੁਰੇ ਕਿੱਥੋਂ ਜੇ? ਅਲਗੋਂ ਤੋਂ ਤੇ ਇਹੋ ਆਉਣੀ ਲੋਕੇਸ਼ਨ ਸਿੱਧੀ, ਇਹੋ ਹੀ ਆ ਭਿੱਖੀਵਿੰਡ।
ਨਾ ਆਈ ਆ। ਉਹ ਚਾਹ ਦੀ ਲੋੜ ਹੀ ਨਹੀਂ, ਇੰਨੀ ਤਾਂ ਗਰਮੀ ਆ, ਪਾਣੀ ਪੀਵਾਂਗੇ, ਚਾਹ ਨੂੰ ਰਹਿਣ ਦੋ ਨਾ।
ਚਾਹ ਪੀਵਾਂਗੇ, ਗਰਮੀ ਦੇ ਗਰਮੀ।
ਕਾਹਲੀ ਕਰਦੇ ਆ, ਲਾ ਲਓ ਹਿਸਾਬ ਕਿੰਨਾ ਕੰਮ ਪਿਆ। ਕੱਲ੍ਹ ਦੇ ਅਸੀਂ ਆਏ ਤੁਹਾਡੇ ਏਰੀਏ 'ਚ ਤੁਰੇ ਫਿਰਦੇ ਤੇ ਹਜੇ ਵੀ ਕੰਮ ਸਾਨੂੰ ਪਤਾ ਕੱਲ੍ਹ ਵਾਲਾ ਤਾਂ ਨਿਬੜਿਆ ਨਹੀਂ, ਅੱਜ ਹੋਰ ਨਵੇਂ ਆ ਗਏ। ਕਾਹਲੀ ਤੁਹਾਡੇ ਮਾਰੇ ਕਰਦੇ ਨੇ, ਸਾਰੇ ਭਰਾਵਾਂ ਦਾ ਚੱਲ ਸੱਚੇ। ਹੁਣ ਸਾਡਾ ਵੀ ਜੀ ਕਰਦਾ, ਗਰਮੀ ਆ, ਟੌਰ ਨਾਲ ਬਹਿ ਜਾਈਏ ਪੱਖੇ ਪੂਰੇ ਹੋ ਕੇ।
ਇੱਥੇ ਲਾਉਣੀ ਸੀ ਘੋੜੀ, ਇੱਥੇ ਆਉਂਦੀ ਹਵਾ ਵੱਧ।
ਕਹਿੰਦਾ ਇੰਨਾ ਕੁ ਕਿਸੇ ਭਰਾ ਦਾ, ਕਿਸੇ ਦੇ ਵੱਧ ਤੋਂ, ਜਿੰਨੇ ਦਾ ਵੱਧ ਤੋਂ ਵੱਧ ਹੋ ਸਕਦਾ ਜਾਈਏ, ਤਾਂ ਕਾਹਲੀ ਕਰਦੇ ਆ। ਠੀਕ ਹੈ ਬਾਈ। ਕਰੀ ਜਾਂਦਾ ਸਾਰਾ ਕੁਝ ਪਿੱਛੇ ਹੀ।
ਉਹਦਾ ਵੀ
ਹੁਣ ਠੀਕ ਆ ਉਹ?
ਹੋ ਗਿਆ।
ਅੱਛਾ, ਪਾਜ਼ ਕਰ ਦੇ ਇੱਥੇ। ਜਦੋਂ ਇਹਨਾਂ ਸਾਂਭਣ ਦਾ ਟਾਈਮ ਆ ਨਾ, ਆਪਾਂ ਨਾ ਉਦੋਂ ਸਾਂਭਦੇ ਆ, ਨਾ ਆਪਾਂ ਬੱਚਾ ਉਦੋਂ ਜਿਹਨੇ ਖਰੀਦਣਾ ਉਹਦੇ ਮਨ 'ਚ 100 ਹੋਣੀ ਸਕੀਮ, ਇਹਨੇ ਆਹ ਬਣ ਜਾਣਾ, ਇਹਨੇ ਆਹ ਬਣ ਜਾਣਾ। ਜਦੋਂ ਆਪਾਂ ਸਾਲ ਦਾ ਵੇਚਿਆ, ਉਦੋਂ ਅਗਲੇ ਨੂੰ ਪਤਾ ਲੱਗਦਾ ਵੀ ਹੁਣ ਸਾਲ ਦਾ ਇਹ ਇੰਨਾ ਕੁ ਬਣ ਗਿਆ, ਹੁਣ ਇਦੂੰ ਅੱਗੇ ਕੀ ਬਣ ਜਾਊ। ਉਦੋਂ ਅਗਲਾ ਕੋਈ ਹੱਥ ਨਹੀਂ ਪਾਉਂਦਾ।
ਲੈ ਲੈ।
ਆਪਾਂ ਨਾ ਸਾਂਭਦੇ ਆ, ਨਾ ਵੇਚਦੇ ਆ, ਇਹੀ ਸਿਆਪਾ। ਇਹਦੀ ਹੁਣ ਕਿੰਨੀ ਉਮਰ ਹੋ ਗਈ ਆ?
ਉਹਦੀ ਹੋਣੀ, ਉਹਦਾ ਹੀ ਆ ਪਿਛਲੇ ਸਾਲ।
ਆ ਸਾਲ ਦਾ ਹੋ ਗਿਆ।
ਸਾਲ ਤੋਂ ਪਲੱਸ ਹੀ ਹੋ ਗਿਆ।
ਹਾਂ, ਆਹੀ ਤਾਂ ਰੌਲਾ।
ਤੂੜੀ ਨੇ ਕੰਮ ਖਰਾਬ ਕੀਤਾ ਪਿਆ।
ਵਾਹ।
ਹੋ ਗਏ 2 ਮਹੀਨੇ ਜੀ?
ਹੋਏ।
ਹਾਂ, ਗੱਭਣ
ਠੀਕ ਹੈ।
ਘੋੜੀ ਸੀ, ਗੱਭਣ, ਕੋਈ ਨੁਕਸ ਨਹੀਂ, ਬੱਚਾ ਵੀ ਪੂਰਾ।
ਅੱਛਾ।
ਆੜਾ ਪਾਣੀ ਮਾਰਦੀ, ਇਹ ਮਾੜੀ ਚੀਜ਼ ਆ। ਲੱਤ ਨਾਲ ਪਾਣੀ ਨਹੀਂ ਨਾ ਮਾਰਨਾ ਚਾਹੀਦਾ।
ਦੇ ਦੇ ਕੋਈ ਦਵਾਈ ਦਵਾਈ।
ਇਹ ਅੰਦਰ ਦੀ ਖਰਾਬੀ ਆ। ਦਵਾਈ ਤੁਹਾਨੂੰ ਦਿੰਨਾ, ਇੱਕ ਟੀਕਾ ਲਾਉਣਾ ਮੈਂ, ਇੱਕ ਤੁਹਾਨੂੰ ਪਾਊਡਰ ਦਿੰਨਾ।
ਅੱਛਾ।
ਲੱਸੀ 'ਚ ਪਾ ਕੇ ਦੇਣਾ ਤੁਸੀਂ।
ਅੱਛਾ।
ਤੂੜੀ ਬੰਦ ਕਰ ਦਿਓ, ਘੱਟ ਤੋਂ ਘੱਟ ਪਾਓ, ਨਾ ਪਾਓ ਤੂੜੀ।
ਅੱਛਾ ਜੀ। ਅੱਛਾ।
ਦੇਸੀ ਚਰੀ, ਦੇਸੀ ਬਾਜਰਾ ਪਾਓ, ਲੋਹਾਂ ਵਾਲੀ ਚਰੀ, ਲੋਹਾਂ ਵਾਲਾ ਬਾਜਰਾ ਨਹੀਂ ਪਾਉਣਾ। ਗਰਮੀ ਆ, ਘੋੜੀਆਂ ਫਲ ਸਿੱਟੀ ਜਾਂਦੀਆਂ। ਅੱਜ ਹੀ ਦੋ ਕੇਸ ਆ ਗਏ ਸਾਡੇ ਕੋਲੇ ਘੋੜੀਆਂ, ਇੱਕ ਨੇ 6 ਮਹੀਨਿਆਂ ਦਾ, ਇੱਕ ਨੇ ਗਹਿਰੀ ਵੇਖ ਕੇ ਆਏ, 5-6 ਮਹੀਨਿਆਂ ਦਾ ਹੀ, ਉਹਨੇ ਦੋਵਾਂ ਨੇ ਫਲ ਸਿੱਟਤਾ, ਚੰਗੀਆਂ ਭਲੀਆਂ।
ਬੜਾ ਚਿਰ ਦਾ ਇਹ ਬੱਚਾ, ਇਹ ਕੋਈ ਬੜਿਆ ਨਹੀਂ ਹੈ।
ਨਹੀਂ, ਕਿੰਨੇ ਮਹੀਨੇ ਦੀ ਗੱਭਣ ਸੀ ਜਦੋਂ ਫਲ ਸੱਟਿਆ?
ਤੀਜੇ ਤਿੰਨਾਂ ਮਹੀਨਿਆਂ ਦੀ।
ਚੌਵਾਂ ਤਿੰਨਾਂ ਚੌਵਾਂ ਮਹੀਨੇ ਦੀ, ਚੌਵਾਂ ਮਹੀਨੇ ਦੀ।
ਹਾਂ, ਹੁਣ ਇਹ ਦੋਵਾਂ ਦੀ ਆ।
ਹਾਂਜੀ।
ਇਹਦੀ ਵੀ ਫਿਰ ਤੁਹਾਨੂੰ ਗੌਰ ਕਰਨੀ ਪੈਣੀ, ਕਿਤੇ ਫੇਰ ਨਾ ਸੱਟ ਦੇ।
ਹਾਂਜੀ ਹਾਂਜੀ।
ਉਹਦੇ ਵਾਸਤੇ ਮੈਂ ਦਵਾਈ ਦਿੰਦਾ ਹੋਮੋਪੈਥੀ, ਇੱਕ ਤੁਹਾਨੂੰ ਪਾਊਡਰ ਲੈ ਕੇ ਦਿੰਦਾ ਬੱਚੇ ਵਾਸਤੇ। ਆਹ ਕਿਹੜਾ
ਆ 18 ਜਿਹੜੀ ਹੋਣੀ ਨਾ ਕਿ।
ਆ? ਦੋ ਪੂਰੇ ਹੋ ਗਏ।
ਹਾਂਜੀ,
ਅੱਜ ਹੋਈ ਆ 21, 3 ਦਿਨ ਹੀ ਹੋਏ ਉੱਤੇ।
ਹਾਂਜੀ ਹਾਂਜੀ।
2 ਮਹੀਨੇ 3 ਦਿਨ ਹੋ ਗਏ।
ਅੱਗੋਂ ਬੋਲ ਫੜ ਲਾ।
ਚੱਲ ਪੁੱਤ।
ਲੋ।
ਥੋੜੀ ਜਿਹੀ ਇੱਥੋਂ ਪੂਛ ਕੱਢਣੀ ਪੈਣੀ।
ਪੂਛ ਤੇ ਹੀ ਆ ਫੇਰ ਇਹ।
ਹਾਂਜੀ।
ਚੱਲ ਪੁੱਤ ਕੋਈ ਉਹਦਾ ਮੂੰਹ ਨੂੰ ਫਰਕ ਆ। ਹਾਂ,
ਹਾਂਜੀ, ਇਹ ਉਦੋਂ ਕਰਾਈ ਵੀ ਤੁਸੀਂ ਦੱਸਿਆ ਵੀ ਜਦੋਂ ਹੁਣ ਆਊਗੀ ਵੀ ਬੋਲ।
ਭਲਵਾਨ ਜੀ ਪਰਲੀ। ਹਾਈ।
ਫੜ ਪੁੱਤ, ਕੀ ਗੱਲ ਇਹ ਪੁੱਠੀਆਂ ਸਿੱਧੀਆਂ ਜਿਹੀਆਂ ਕਰੀ ਜਾਂਦੀ। ਸਿੱਧੀ ਕਰੋ, ਫੜ ਵੱਟ ਜਾਣਾ।
40 ਹੋ ਗਏ ਹੁਣ, 45 ਹੋ ਗਏ ਹੁਣ ਇਹ।
ਹਾਂ, ਇੰਨੇ ਕੀ ਬਸ 40 ਕੁ ਦਿਨਾਂ ਦੀ ਗੱਭਣ ਬਣਾ ਲਿਓ ਦਿਨ ਦੇ ਬਣਾ ਲਿਓ, 40 45 ਦਿਨ ਹੀ ਬਣ ਤੁਹਾਡੇ ਤੋਂ ਲੈ ਲੈਣਗੇ।
ਨਹੀਂ, ਕੋਈ ਗੱਲ।
ਸਾਡੇ ਕੋਲੇ ਹੁਣ ਟਾਈਮ ਹੈ ਨਹੀਂ ਗਾ ਤੇ ਆ ਜਾਓ।
ਐ ਆ।
ਇੱਧਰ ਹੀ ਲਾ ਦਿਓ ਉਰਲੇ ਪਾਸੇ ਹੀ।
ਉਹਦੇ ਨਾਲ ਇਸ ਬੰਨੇ।
ਸਿਆਣਾ ਬੱਚਾ ਹੈ, ਕੱਲ੍ਹ ਨੂੰ ਲਾਉਣਾ।
ਠੀਕ ਹੈ। ਵੀ ਕੱਲ ਨੂੰ ਲਾ ਦਈਏ ਇਸ ਟਾਈਮ।
ਇਸ ਵੇਲੇ ਆ ਪਹਿਲਾਂ ਅਗਲੀ ਨੂੰ ਪਾਲਾ, ਐ ਖਾ ਨਹੀਂ ਚੱਲੀ ਉਹਨੇ ਕਰਨੀ ਤੇ ਪੈਣੀ ਬਾਪੂ ਅੱਗੋਂ ਨੂੰ। ਇਹ ਪਰੇ ਹੋ ਕੇ ਖੜਨਾ, ਇੱਥੇ ਅੱਗੇ ਨਾ ਖੜੀ ਯਾਰ, ਸਾਈਡ ਤੇ ਖੜ। ਹਾਂ, ਹੁਣ ਚੱਲ ਪਰੇ ਨੂੰ ਹੋ, ਉਹ ਪਰੇ ਨੂੰ ਹੋ ਚਾਚਾ, ਤੇਰੇ ਸਿਰ 'ਚ ਨਾ ਲੱਤ ਮਾਰੇ। ਇੱਥੇ ਇੱਥੇ ਖੜ ਇੱਥੇ।
ਤੇ ਡੰਡਾ ਮਾਰੂਗੀ।
ਨਹੀਂ ਮਾਰਦੀ ਡੰਡਾ, ਹੁਣ ਕਿੱਧਰ ਮਾਰ ਜੂਗੀ ਡੰਡਾ? ਮਗਰ ਹੋ ਕੇ ਵੱਜਣਾ। ਪਾ ਪਹਿਲਾਂ ਉਰਲੀ ਲੱਤ ਨੂੰ ਰੱਸਾ।
ਚੱਲ।
ਨਾ ਵੀਡੀਓ ਬਣਾ ਭਰਾ।
ਉਹ ਨਹੀਂ ਬਣਾਉਂਦਾ, ਚੱਲ ਤੂੰ ਲਾ ਗਾਂਹ ਤਾਂ ਹੋ।
ਮੈਂ ਤਾਂ ਅਜੇ ਬਣਾਉਣੀ।
ਐਵੇਂ ਡਰੀ ਜਾਂਦਾ, ਪਾ ਤਾਂ ਸਹੀ ਉਹਨੂੰ ਭੈਣ ਚੋਦ। ਫੜ ਕੇ ਰੱਖੀ ਉਹਨਾਂ ਗਾਂਹ ਨੂੰ ਹੋ, ਗਾਂਹ ਨੂੰ ਕਰਿਆ ਨਹੀਂ ਗੱਲ ਬਣਨੀ। ਛੱਡ ਨਾ ਦੇਈਂ ਮੇਰੇ ਨਾਲ ਮਗਰ ਲੱਤ ਸਿਰ 'ਚ।
ਰਾਜਾ ਪਾ ਓਏ ਜਾਣਾ।
ਆ ਮੈਂ ਤਾਂ ਅੱਗੇ ਹੱਥ ਲਾਏ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਪਾ।
ਮੈਂ ਤੇਲ।
ਆਹ ਫੜ ਲਾ ਫੜਾ ਕੇ ਕੰਨ ਦਾ, ਫੜ ਲਾ ਪੂਰੇ ਜ਼ੋਰ ਨਾਲ ਇਹਦਾ,
ਆ ਫੜ, ਮੈਂ ਫੜਦਾ ਕੰਮ ਫੜ।
ਪੂਰੇ ਜ਼ੋਰ ਨਾਲ ਵੱਟ ਚਾੜ ਲਾ ਕੰਨ ਨੂੰ। ਚਲੋ ਪਾਓ ਯਾਰ, ਐਂ ਤਾਂ ਭੈਣ ਚੋਦ ਫਿਰ ਜਾਂ ਰਹਿਣ ਦਿਓ, ਫਿਰ ਛੱਡੋ ਪਰਾਂ।
ਛੱਡ ਦੇ। ਹਾਂ।
ਪਾ ਹੋ ਜਾ ਗਾਂਹ, ਐ ਨਹੀਂ ਖਾਂਦੀ ਹੁਣ ਤੁਹਾਡੀ।
ਯਾਰ ਰੱਸੀ ਲੰਮੀ ਪਾਈਏ ਆਪਾਂ।
ਇੱਧਰ ਲੈ ਲੈ ਕੰਨ ਨੂੰ ਮਰੋਣਾ।
ਇਧਰ ਆ ਫਿਰ।
ਫਿਰ ਪੈਲੀ ਘੋੜੀ ਲੈ ਲਾ ਕਿਤੇ ਅੜੇ ਪਰੇ
ਕੀ ਆ?
ਓਏ ਅੱਗੋਂ ਖੋਲ ਲਾ ਫਿਰ, ਪਹਿਲਾਂ ਮਗਰਲੀਆਂ ਨੂੰ ਪਾਲਾ।
ਛੱਡ ਯਾਰ, ਛੱਡ। ਹੱਥ ਫੇਰਨਾ ਮਗਰ। ਆ ਮਗਰ
ਓਏ ਇਹਦਾ ਅੱਗੇ ਪੈਣਾ, ਇਹ ਅੱਗੇ ਪੈਣਾ ਜਿੱਥੋਂ ਲਾਇਆ।
ਠੀਕ ਆ। ਆ ਬਣਾ ਸੇਵਕਾ ਮਗਰ ਕੰਮ ਖਤਰੇ ਵਾਲਾ, ਛੇਤੀ ਕਰ।
ਹਾਂ ਪਾ, ਹੁਣ ਨਹੀਂ ਖਤਰਾ ਰਹਿ ਗਿਆ।
ਧਿਆਨ ਨਾਲ ਕਰ ਬਾਹਰ ਨਹੀਂ ਲਿਆ, ਲੱਤ ਚੁੱਕ ਲਈ ਆ।
ਓਏ ਹੋਏ ਕੀ ਯਾਰ ਫੁੱਦਾ, ਹੁਣ ਕਾਹਦਾ ਖਤਰਾ?
ਪਾ ਦੇ, ਪਾ ਦੇ।
ਉਹ ਲੱਤ ਚੱਕੀ ਖੜਾ ਉਹ।
ਹੁਣ ਚੱਕੂਗੀ? ਨਾ ਨਾ,
ਹੁਣ ਕਾਹਦੀ ਚੱਕਣੀ? ਹੁਣ ਦੋਵਾਂ ਲੱਤਾਂ ਤੇ ਚੱਕਣੋਂ ਰਹੀ ਉਹ। ਪਾ ਪਰਲੀ ਨੂੰ,
ਮਗਰ ਹੀ ਪਾ ਚੱਲ।
ਪਰਲੀ ਨੂੰ ਪਾ। ਹੁਣ ਨਹੀਂ ਕੋਈ ਖਤਰਾ ਹੈਗਾ। ਓਏ ਇੱਧਰ ਫੇਰ ਦਿਮਾਗ ਹੀ ਨਹੀਂ ਯਾਰ। ਉਹ ਮੂੰਹ ਚ ਛੱਡਤਾ ਉਹਨੂੰ, ਪਰਨਾ ਅੱਗੇ ਹੋਣਾ ਲਾਇਆ ਹੈਗਾ ਨਾਲੇ ਚੰਗਾ ਭਲਾ ਤੂੰ।
ਆ ਅੱਗੇ ਆਉਣਾ ਹੈ।
ਆ ਹਾਏ, ਹੁਣ ਜਾ ਬਾਲਾ ਮਗਰ ਵੀ ਨਾ ਹੋ ਜੀ, ਹੋਰ ਨਾ ਲੱਤ ਬਣਾ ਲਈ ਮਗਰੋਂ ਕਹੇਗਾ।
ਤੂੰ ਤਾਂ ਨਹੀਂ ਕੰਮ ਖਤਰੇ ਵਾਲਾ
ਇਹਨੂੰ ਇੱਧਰ ਕਰ ਲਾ, ਪੂਛ ਖਿੱਚ ਕੇ, ਪੂਛੋਂ ਖਿੱਚ ਕੇ ਉਹਨੂੰ ਕਰ ਲਾ। ਉਹ ਸਾਰਾ ਲਵੇਟਤਾ ਮੂੰਹ ਤੇ। ਖਿੱਚ ਖਿੱਚ, ਫੜ ਪੂਛ, ਛੱਡੀ ਨਾ ਸਰਪੰਚਾ।
ਐ ਨੂੰ ਕਰ।
ਆ ਲੱਤ ਨਾ ਛੱਡੀ, ਖਿੱਚ ਇੱਧਰ ਨੂੰ, ਖਿੱਚ ਦੀ ਭੈਣ ਦਾ ਸਾਰਾ ਦਾ। ਖਿੱਚ ਖਿੱਚ ਖਿੱਚ। ਲੈ ਪਾ ਪਾ ਦੇ, ਪਾ ਹੁਣ।
ਲੱਤ ਲੱਗ
ਉਹ ਪਾ ਮਾਮਾ, ਡਰੀ ਜਾਨਾ। ਲੱਤ ਲੱਤ ਤੂੰ ਛੱਡਦੀ ਕਮਲਾ, ਉਹਦੀ ਲੱਤ ਚਲਾਇਆ ਕਰੀ ਜਾਂਦੀ।
ਮੈਂ
ਆ ਕੰਨ ਫੜ ਯਾਰ ਇਹਦਾ। ਜ਼ਰੂਰ ਵੜ ਦਊਂ ਕਿਸੇ ਨੂੰ।
ਆ ਵੀ ਚੰਗੀ ਛੋਟੀ ਆ। ਕੱਪੜੇ ਪਾ ਦੇ ਹੁਣ ਨਹੀਂ ਤੈਨੂੰ ਕੋਈ ਕਹਿੰਦੀ ਜਿੰਨਾ ਚਿਰ ਲੱਤ ਇਹਨੇ ਚੱਕੀ ਆ। ਉਹ ਤੇਰਾ ਖਤਰਾ ਆ, ਉਦੋਂ ਤੈਨੂੰ ਮੈਂ ਪਹਿਲਾਂ ਹੀ ਦੱਸ ਦੂੰ ਮਿੱਤਰਾਂ ਮੰਗਾ ਲਾ ਆਪਦਾ। ਪਾ ਦੇ ਪਾ ਦੇ ਵਾਹਿਗੁਰੂ ਕਹਦੇ। ਸਾਡਾ ਕੋਈ ਤੇਰੇ ਨਾਲ ਵੈਰ ਥੋੜੋ ਆ ਵੀ ਨਾ ਕਾਬੂ ਹੋਈ ਛੱਡ ਜਾਂਗੇ, ਤੇਰੇ ਸੱਟ ਥੋੜੋ ਬਣਾਉਣੀ। ਪਾ ਦੇ ਗਿਆ ਮੈਂ ਗਾਂ ਦਵਾ ਦਾ ਵੱਟ ਉਹ ਵੱਟ ਕਿਉਂ ਲਾਇਆ? ਵੱਟ ਲਾ, ਫੜ ਉਹਨੂੰ ਲਾ, ਕੱਢ ਕੱਢ ਨੂੰ, ਵੱਟ ਚੜਾ ਪਰਲੇ ਲੜ ਨੂੰ, ਇਹਨੂੰ ਵੱਟ ਚੜਾ। ਤੂੰ ਆਪਦਾ ਫਾਇਆ ਵੱਢੀ ਨਾ ਮੇਰੇ ਲੱਤ ਆ ਕਹੇਗਾ ਆ ਜਾ ਮੈਂ ਆ ਜਾ ਅੱਗੇ ਆ ਜਾ, ਜਮਾ ਓਕੇ ਆ।
ਦੇਖੋ ਨੱਟੇ ਵੇਖ ਲੋ।
ਇਹਨਾਂ ਵਾਲੇ ਪਾਣ
ਇਹਦੇ ਤੇ ਲਾ ਕੇ ਵੱਟ ਚੜਾ ਇਹਨੂੰ, ਇਹਨੂੰ ਲਾ ਕੇ ਵੱਟ ਚੜਾ।
ਆਈ ਫੜ ਕੇ ਰੱਖੋ। ਪਾ ਇੱਥੇ ਪਾ ਯਾਰ, ਗੱਡੇ ਨੂੰ ਕੀ ਕਰ ਰਿਹਾ?
ਖੜ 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 ਖੜ, ਉਹ ਖੜ ਜਾ, ਉਹ ਰੁਕ ਜਾ 2 ਮਿੰਟ।
ਇਹਨੂੰ ਘੁਸਣਾ ਫੜ।
ਭਰਾ ਉਹਨੂੰ ਵੱਟ ਚੜਾ ਲੈਂਦੇ ਮੈਨੂੰ ਮੁੜ ਕੇ ਡਾਕਟਰ ਕੋ ਗਾਲਾਂ ਕਢਾਉਣੀ ਇਹਦਾ।
ਚੱਲ ਆ ਲਾ
ਫੜ ਕੇ ਰੱਖਣਾ ਹੀ ਤੂੰ ਨਾਲ।
ਓ ਯਾਰ।
ਕੰਨ ਕੱਢ ਦੇ ਭਲਾ।
ਹਾਂ ਭਾਬੀ,
ਚੱਲ ਆ ਜਾ ਤੂੰ ਚੱਕ।
ਤੇ ਉਹਨੇ ਆਉਣਾ ਨਹੀਂ। ਚੱਕ ਰੱਖ, ਚੱਕ ਰੱਖ। ਭਾਬੀ ਉਤਰਾ ਉਹ ਕੰਮ ਉਹ ਅਪਾਇੰਟਮੈਂਟ ਚੁੱਕਣੀ ਜਿਹੜੀ ਇਹਦਾ ਸੋਮਵਾਰ ਆਦਾ ਦਾ ਸ਼ਨੀਵਾਰ ਆ ਗਿਆ। ਤੇ ਲਿਖੀ ਪਈ ਕੰਮ ਕਰਾ ਕਰਨਾ ਇਹ ਨਾ ਮੈਨੂੰ ਕਵੇ ਦੁਕਾਨ ਤੇ ਫਿਰ ਨਹੀਂ ਵੇਟ। ਉਹਨੂੰ ਆਖਿਆ ਟਾਈਮ ਦਾ ਸੋਮਵਾਰ ਦੇ ਦਿੱਤਾ ਹੈਗਾ ਆ। ਹਾਂ, ਮੈਨੂੰ ਨੰਬਰ ਦੋ। ਹਾਂ, ਮੈਨੂੰ ਕਰਕੇ ਦੱਸਿਓ ਫਿਰ, ਬੈਕ ਕਾਲ ਕਰਿਓ ਨਾ ਮੈਨੂੰ। ਕੋਈ ਮਿੰਟ ਚੁੱਕਣੀ ਭਾਬੀ, ਮੈਂ ਨਹੀਂ ਚੁੱਕਣੀ, ਉਹ ਉਹਨਾਂ ਚੁੱਕਣੀ ਜਿਹਨਾਂ ਲਾਈ ਉਹਨੇ ਚੁੱਕਣੀ ਕੋਈ ਮਿੰਟ ਸਾਰਾ।
2 ਮਹੀਨੇ ਹੋ ਗਏ ਆ, 2 ਮਹੀਨੇ ਹੋ ਗਏ ਨਾ।
ਹਾਂਜੀ,
ਉਹ ਛੱਡੀ ਨਾ
ਨਹੀਂ ਹੁਣ ਜਹਾਜ਼ 'ਚ ਆ ਜਾ ਉੱਥੇ ਕਿ ਫੇਰ ਵਾਪਸ ਲੈ, ਇੱਕ ਘੰਟੇ ਦਾ ਕੰਮ ਹੈ ਸਾਰਾ। ਉਹ ਘੰਟੇ ਦਾ ਮਹਾ ਕੰਮ ਹੈ ਸਾਰਾ, ਵਾਪਸੀ ਹੋਈ ਨਹੀਂ ਉਸੇ ਵੇਲੇ ਚੱਲ ਜੇ।
ਆ ਫੜ, ਛੱਡੀਆਂ ਛੱਡੀਆਂ ਆ ਲਵਾ ਸਰਪੰਚਾ।
ਲਿਖੀ ਹੈਗੀ ਹੈ। ਹਾਂਜੀ।
ਹੱਥ ਚੱਕ ਕੇ
ਹਾਂ, ਤਾਂ ਚੁੱਕ ਰੱਖ। ਵਾਹ ਸਤਨਾਮ।
ਬਸ ਸਰ ਗਿਆ ਹੁਣ।
ਬਸ ਬਸ।
ਹੋ ਗਏ 28 29 ਦਿਨ ਅੱਜ।
ਅੱਜ ਮਹੀਨਾ ਮਹੀਨੇ ਉੱਤੇ ਹੋ ਗਈ ਜੀ।
ਚੱਕ ਦਾ ਚੱਕ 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 ਚੱਕ।
ਮਹੀਨੇ ਮੇਰਾ ਖਿਆਲ ਪੰਜ ਚਾਰ ਤਿੰਨ ਚਾਰ ਦਿਨ ਉੱਤੇ ਹੀ ਆ।
ਜ਼ੋਰ ਹੀ ਬੜੀ ਮਾਰੀ ਜਾਂਦੀ, ਮੂੰਹ ਤੇ ਮਾਰੋ,
ਝੋਈ ਨੱਪ ਕੇ ਰੱਖ।
ਲਓ, ਬਸ ਬਸ।
ਮੂੰਹ ਤੇ ਮਾਰੋ ਚਪੇੜ ਜੀ, ਇਹ ਜ਼ੋਰ ਮਾਰਨੋਂ ਢਾਓ ਇਹਨੂੰ। ਬਸ
15 ਤਰੀਕ ਦੀ ਘੋੜੀ ਹੋ ਗਈ 15 ਦੀ।
ਕੁੜੀ ਹੋਈ, ਜ਼ੋਰ ਹੀ ਬਹੁਤ ਮਾਰੀ ਜਾਂਦੀ ਆ।
ਉੱਤੋਂ ਨੱਪ ਗਿਆ ਨਾ,
ਆ ਟਕਾਓ ਮਾੜੀ ਜੀ। ਆਹੋ,
ਜਾਂ ਡੰਡਾ ਲਿਆ ਕੇ ਉੱਤੋਂ ਨੱਪ ਲਈਏ।
ਨਹੀਂ ਨਹੀਂ, ਆਏ ਨਹੀਂ, ਉਹ ਹੱਥ ਨਾਲ ਲਾਓ, ਡੰਡੇ ਦੀ ਨੀ ਲੋੜ ਆ। ਪੂਛ ਚੰਗੀ ਟਕਾ।
ਅੱਖ ਤੇ ਮਾਰੀ ਚੱਲੋ ਜੀ ਆਏ।
ਤੂੰ ਤੂੰ ਆ ਜਾ ਇੱਧਰ, ਆ ਜਾ, ਤੂੰ ਵੀ ਲੰਘਿਆ।
ਅੱਖ ਤੇ ਮਾਰੇ ਤੇ।
ਅੱਖ ਤੇ ਹੱਥ ਮਾਰੀ ਚਲੋ, ਅੱਖ ਤੇ ਦਾ ਧਿਆਨ ਇਧਰੋਂ ਟੁੱਟ ਜੂਗਾ।
ਤੇ ਇਹਨੇ ਭੁੜਕੀ ਜਾਣਾ ਨਾ ਫਿਰ।
ਨਹੀਂ, ਕੋਈ ਕੁਛ ਨਹੀਂ ਮਾਰਦੀ। ਆਹ ਲਓ ਜੀ, ਹੱਥ ਤੇ ਮਰ ਗਿਆ।
ਬਸ ਠੀਕ ਆ, ਗੱਭਣ।
ਹਾਏ ਸ਼ਾਬਾਸ਼, ਚਲੋ ਠੀਕ ਹੈ ਜੀ, ਸ਼ੁਕਰੀਆ।
ਟੀਕਾ ਟੀਕਾ ਲਾਉਣੇ ਇਹਦੇ ਇੱਕ ਲਾ ਲਾ ਲੱਗਾ।
ਟੀਕਾ ਲਾਓ, ਜੋ ਵੀ ਲਾਉਣ ਵਾਲਾ ਲਾਓ। ਇਹ ਆ ਲਾ ਦਈਏ
ਆਂਦਾ ਚੈੱਕ ਕੀਤੀ ਕਿ ਹੋਰ ਡਾਕਟਰ ਨੇ?
ਨਾ? ਤੁਹਾਂ ਕੀਤੀ ਆ
ਅੱਛਾ ਅੱਛਾ,
ਚੈੱਕ ਤੇ ਤੁਸੀਂ ਟੀਕੇ ਵੇ ਦਵਾਈ ਜੀ ਵੀ ਤੁਹਾਂ ਜਦੋਂ ਆਣ।
ਫੜ ਜਾ ਬੀਬਾ ਹੁਣ।
ਬਸ ਸਰ ਜੀ, ਹੁਣ ਹੁਣ ਨਾ।
ਓਏ ਓਏ,
ਝੱਟ ਪੂਛ ਕੀ ਕਰਨ ਡਿਆ ਮੋਰਿਆ? ਤੇਰੀ ਭੈਣ ਮਰੇ ਤੇਰੀ ਓਏ।
ਜਦੋਂ ਜੀ ਕਰੇ ਉਦੋਂ ਹਿੱਲਦੀ ਨਹੀਂ ਹੈ।
ਏ ਏ
ਚਲੋ
ਭੈਣ ਮਰੇ ਦੀ।
ਖਲੋ ਜਾ ਇੱਥੇ।
ਠੀਕ ਹੈ, ਇੱਥੇ ਕੋਈ ਨਹੀਂ। ਪਾ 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 ਪਾ, ਹੁਣ ਕਿੱਧਰ ਜਾਊ? ਪਾ।
ਕੀ ਚਾਹੀਦਾ? ਮੈਂ ਮਾਰ ਕੇ ਸਿਰ ਤੇ ਮਾਰ ਦੇਣੀ ਇੱਥੇ ਹੀ।
ਡਰਨਾ ਨਾ ਫਿਰ, ਡਰਦਾ ਕਿਉਂ ਆ?
ਹਟਾ ਹੁਣ।
ਬਸ ਬਸ।
ਕੰਨ ਨੂੰ ਪਾ ਲਓ ਹੱਥ, ਕੰਨ ਕੰਨ ਕੇ।
ਅੱਜ ਐਡੀ ਵੇਰੀ ਆ।
ਇਹ ਪੁਣਾ ਦੇ ਨਾ ਮੈਂ ਅੱਜ ਸ਼ਾਮਾਂ ਨੂੰ ਕੱਢੂੰਗਾ। ਅੱਜ ਨਾ ਉੱਤੋਂ ਲੈ ਥੱਲੇ ਤਾਂ ਮੁੜਕੋ ਮੁੜਕੀ ਕੀਤੀ।
ਚਲੋ।
ਹਾਂ, ਇਹਨੂੰ ਚੋ, ਇਹਨੂੰ ਵਿੱਚ ਪਾ ਲਓ ਦੇ ਕੱਦੂ ਚ ਵਾੜ ਇਹਨੂੰ,
ਹਾਂ,
ਕੱਦੂ ਚ ਨਹੀਂ, ਇਹ ਮੈਂ ਭਜਾਉਣੀ
ਇਹਨੂੰ ਪਤਲੇ
ਹੈਗੀ ਲੱਤੂ ਜੀ ਚੰਗਾ ਈ।
ਸਮੋਸਾ ਨਾਲ ਹੁੰਦਾ।
ਚੜਾ ਵੱਟ ਜਾ ਤੇਰੀ ਉਹਦੀ ਮੈਂ
ਚੜਾ ਵੱਟ ਦੀ ਮਾਂ ਦੇ ਦੀ।
ਤੇਰੀ ਭੈਣ ਦੀ ਹੁਣ।
ਚੜਾ ਵੱਟ ਹੋਰ।
ਬਸ ਬਸ, ਬਹੁਤ ਹੈ।
ਚੜਾ ਵੀ ਕੀਤਾ, ਬਸ ਆ ਜਾ।
ਚੱਲ।
ਬਾਅਦ ਪਾਪਾ ਫੜ ਤੂੰ ਯਾਰ।
ਉਦੋਂ ਮੈਂ ਕਿੱਡੀ ਵਧੀਆ ਖਲੋਤੀ ਰਹੀ, ਹਿੱਲੀ ਨਹੀਂ।
ਆਹੋ, ਉਹਦੇ ਤਾਂ ਮੈਂ ਉਹਦੇ ਰੰਗ ਲੱਗਾ
ਹਾਂ, ਉਦੋਂ ਉਤਰਾ ਹੀ ਸਗੋਂ
ਉਹਦੇ ਕਾਬੂ ਹੀ ਬੁੱਲ ਤੋਂ ਆਉਂਦੀ ਅਸਲ ਚ ਨਾ।
ਹਾਂ, ਇਹ ਹੁਣ ਖਾਂਦੀ ਦਾਣੇ ਦੂਣੇ ਖਾਂਦੀ, ਵੇਲੀ ਮਛਲੀ।
ਉਹਦੇ ਖਿੱਚ ਕੇ ਰੱਖੋ ਮਾੜੀ ਜੀ।
ਨਹੀਂ, ਅਜੇ ਤਾਂ ਨਹੀਂ ਕੁਛ ਹੈਗਾ ਬਾਬਾ, ਅਜੇ ਤਾਂ ਨਹੀਂ ਕੁਛ ਹੈਗਾ।
ਹਾਂਜੀ।
ਉਹ ਫੋਕੀ ਹੀਟ ਮਾਰਦੀ ਪਈ ਆ।
ਹਾਂਜੀ।
ਦਵਾਈ ਚੱਲੀ ਜਾਂਦੀ, ਖਤਮ ਹੋ ਗਈ ਕਿ ਪਈ ਆ?
ਦਵਾਈ ਉਹ ਖਤਮ ਹੋ ਗਈ।
ਖਤਮ ਹੋਈ।
ਗੋਲੀਆਂ ਚੱਲਦੀਆਂ।
ਪਾਊਡਰ
ਪਾਊਡਰ ਵੀ।
ਪਾਊਡਰ ਹੈਗਾ।
ਹੈਗਾ, ਲਿਆ ਇਹ ਲੱਖਿਆ, ਇਹਦੇ ਟੀਕਾ ਲਾਉਣੇ ਆ ਇੱਕ।
ਹਾਂਜੀ।
ਹਾਂ ਬੱਬਾ ਸਾਰਾ ਅਗਾਂਹ ਇਧਰੋਂ ਅੱਗੋਂ ਘੁਮਾ, ਇਧਰੋਂ ਅੱਗੋਂ ਖੋਲ ਕੇ ਇਧਰੋਂ ਘੁਮਾ ਲਾ ਇਹਨੂੰ, ਪਿੱਛੇ ਦਾ ਇੱਧਰ ਕਰ।
ਇਹ ਬੰਨਿਆ ਜਾਂਦਾ ਹੈਗਾ।
ਡੈਡੀ ਤੇ ਬੜਾ ਬੰਨਿਆ, ਡੈਡੀ ਨੂੰ ਘੁਮਾਉਂਦਾ ਹੀ।
ਮੈਂ ਕਿਹਾ ਉਹ ਪੈਰ ਦਾ ਨਹੀਂ ਨਾ ਪਤਾ ਲਾ ਦੇਣਾ ਉੱਥੇ।
ਡੈਡੀ ਦਾ ਪਤਾ ਵਾ।
ਉੱਥੇ ਡੈਡੀ ਨੂੰ ਪੈਰ ਲਾ ਕੇ
ਨਹੀਂ, ਡੈਡੀ
ਪਹਿਲਾਂ ਪਰ
ਮਾਰਨ ਲੱਗੀ ਆ।
ਡੈਡੀ ਤੇ ਪਤਾ
ਹੋ ਗਿਆ ਕਿ ਮੈਨੂੰ ਪਤਾ ਹੀ
ਡੈਡੀ ਨੇ ਕਿਹੜੀ ਗੋਲੀ ਲਾ ਕੇ ਆ ਮਾਰਨ ਲੱਗੀ ਆ?
ਉਹ ਤਾਂ ਲਾ ਕੇ ਬੱਜੀ
ਮੈਂ ਪਰਿਆਂ ਦੀ ਫੜੀ ਉਹ।
ਕੀ ਹੈ, ਡੈਡੀ ਨੂੰ ਕੁੜੀ ਰਾਤੀ ਮਾਰ ਦੂੰ।
ਉਹ ਮਖੌਲ ਕਰਨਾ ਹੀ ਹੁੰਦਾ ਕਿ
ਉਹ ਕਿਸ ਤਰ੍ਹਾਂ
ਡੈਡੀ ਨੂੰ।
ਡੈਡੀ ਨੂੰ ਮਖੌਲ ਕਰ ਦੋ ਜਾ ਪੁੱਤਾ।
ਹਾਂ, ਤੂੰ ਰੱਬ ਤੇ ਆ।
ਹਾਂ, ਤੂੰ ਰਹਿ ਕੇ ਬਾਬਿਆਂ ਨਾਲ।
ਕਿੰਨੇ 2 ਮਹੀਨੇ ਹੋ ਗਏ ਆ?
ਤੇ ਦੋ ਤੋਂ ਘੱਟ ਹੀ ਆ, 2 ਜਾਂ ਕਿੰਨੇ ਕਿੰਨੀ ਤੇਰੇ ਡੇਢ ਮਹੀਨੇ ਦੀ?
ਡੇਢ ਮਹੀਨਾ ਹੋ ਗਿਆ। ਖਾਲੀ ਹੈ ਘੋੜੀ ਤਾਂ, ਘੋੜੀ ਮਲਾਈ ਨੂੰ ਡੇਢ ਮਹੀਨਾ ਹੋ
ਕਿੰਨੇ ਦਿਨ ਹੋ ਗਏ?
ਤਾਂ ਹੀ ਮੋਤੀ ਜਾਂਦੀ ਹੋ
ਗਿਆ।
ਮੁੰਡੇ ਤੈਨੂੰ ਦੱਸਦਾ 6 ਤਰੀਕ 6 ਮਹੀਨਾ ਤੇ।
ਭਰਾ ਭਰਾ ਮੋਤੀ ਤਾਂ ਹੀ ਚੈੱਕ ਕਰਾਉਣ ਲੱਗੇ।
ਹਾਂ, 15 ਦਿਨ ਵਿਹਲੀ ਆ ਘੋੜੀ ਦੇ ਅੰਦਰ ਨੁਕਸ ਆ, ਐ ਨਹੀਂ ਗੱਲ ਬਣਨੀ। ਇਹਦਾ ਇਲਾਜ ਕਰਨਾ ਪੈਣਾ। ਇੱਕ ਇੰਜੈਕਸ਼ਨ ਲਾਵਾਂਗੇ, ਇੱਕ ਦਵਾਈ ਦਿਆਂਗੇ ਹੋਮਿਓਪੈਥੀ, ਇੱਕ ਪਾਊਡਰ ਦਿਆਂਗੇ ਨਾਲ, ਉਹ ਖਵਾ ਕੇ ਫੇਰ 20 ਦਿਨਾਂ ਨੂੰ ਮਿਲਾਇਓ, ਫੇਰ ਖਲੋਣੀ ਐ ਨਹੀਂ ਖਲੋਣੀ, ਜਿੰਨਾ ਮਰਜ਼ੀ ਮੱਥਾ ਮਾਰੀ ਜਾਓ ਇਹਦੇ ਨਾਲ। ਬੱਚਾ ਕਿੱਧਰ ਗਿਆ ਸੀ?
ਉਹਦਾ ਫੋਟੋ ਜਿਹੜੀ ਕੰਪਿਊਟਰ ਜਿਹਾ ਲਾਉਂਦੇ ਨਹੀਂ ਮਸ਼ੀਨ ਜੀ।
ਹਾਂ, ਉਹ ਮਸ਼ੀਨ ਵਾਲਾ ਸੀ।
ਆਹੋ ਆਹੋ।
ਇਹ ਪਹਿਲਾਂ ਬੱਚਾ ਗਾਂਹ ਗਿਆ ਨਾ ਘੁੰਮਣ, ਉਹਨੇ ਆਖਿਆ ਲਈ ਹੁਣ ਮੈਨੂੰ ਫੋਟੋ ਖਿੱਚਣ ਆਏ, ਫੇਰ ਆਇਆ ਉਹ।
ਬਾਬਾ ਗੱਲ ਚ ਆ ਗਿਆ ਸੀ ਨਾ, ਘੁੰਮਣ ਗਿਆ ਗਾੜੀ, ਗੱਲ ਚ ਆ ਗਿਆ।
ਹਾਂਜੀ, ਚੰਗੀ ਹੈ ਹਾਂ।
ਉਹ ਮੈਂ ਤਾਂ ਆਖਿਆ ਕਾਲੇ ਨਾ ਪਾਓ।
ਹੁਣ ਕਿੰਨੇ ਮਹੀਨੇ ਹੋ ਗਏ ਅੱਗੇ ਨੂੰ?
ਕੀ ਹੋਇਆ ਬਾਬਾ ਜੀ, ਤੇ 3-4 ਮਹੀਨੇ ਹੋ ਗਏ ਨੇ ਜਾਂਦੇ ਨੂੰ।
ਤੇ ਪੱਦ ਜੇ ਮਾਰਦੀ ਆ ਬੱਚੇ ਦੰਦੀ ਰਹੀ, ਪੱਦ ਜੇ ਮਾਰਦੀ ਪਿਸ਼ਾਬ ਦੇ ਰਸਤੇ, ਹਵਾ ਸਰਦੀ ਹਵਾ
ਹਾਂਜੀ। ਨਹੀਂ ਕਦੀ, ਨਹੀਂ ਕਦੀ ਵੇਖਿਆ ਨਹੀਂ ਉਸ ਤਰ੍ਹਾਂ। ਸ਼ਰਲਾ ਜਦੋਂ ਕਰਦੀ ਉਦੋਂ ਤੇ ਉਸ ਤਰ੍ਹਾਂ ਕਰਦੀ ਮਗਰ।
ਭੈਣ ਦੀ ਲੌੜੀ, ਹਵਾ ਸਰਦੀ ਬਾਬਾ ਇਹਦੇ।
ਨਹੀਂ।
ਤੂੰ ਇਹਨਾਂ ਦੇ ਕੋਲੇ ਹੀ ਆ,
ਹਾਂਜੀ, ਇੱਥੇ ਨਹੀਂ ਆਇਆ। ਕੱਲਾ ਹੀ ਆ ਜੀ, ਤੁਹਾਨੂੰ ਪਤਾ।
ਉਹ ਤਾਂ ਮੈਨੂੰ ਪਤਾ।
ਹੋਰ ਤੇ ਫੌਜ ਕੋਈ ਆਉਂਦੀ ਨਹੀਂ ਇੱਥੇ।
ਆਹੋ, ਉਹ ਪ੍ਰਸਾਦੇ ਛਕਣ ਵਾਲੀ ਆ ਸਾਰੇ। ਤੇਰੀ ਭੈਣ ਮਰੇ ਤੇਰੀ,
ਮੈਂ ਕਿਹਾ ਗੋਲ ਬਣੀ ਨਾ ਖਲੋ ਇੱਥੇ।
ਉਹ ਕੁੜੀ ਆ ਵੀ ਗਧੇੜ
ਲੱਤਾਂ ਲੜੀਆਂ, ਲੱਤਾਂ ਲੜੀਆਂ।
ਆ ਲਾ ਇਹਦੇ ਮੂੰਹ ਨੂੰ ਮੇਰੀਆਂ।
ਪਾ ਕੇ ਪਾ ਆ ਥੱਲੇ ਪਾ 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 ਪਾ।
ਪਾ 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 ਪਾ।
ਤੂੰ ਕੀ ਜਾਣਾ? ਛਾਗਲ ਲੈ ਚੱਲੀ।
ਛੱਡ ਪਰਾਂ, ਗੋਲੀ ਮਾਰ।
ਨਹੀਂ।